ਨਹੀਂ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ, ਜਿੱਥੇ ਅੱਜ ਉਹ ਬਾਹਰ ਕਰਦੇ ਜੀ ਗੱਲ।
ਲੱਗੇ ਹੋਏ ਵਿਚਾਰੇ।
ਸੈਟਿੰਗ ਕਰ ਰਹੇ ਸਰ, ਕੋਈ
ਕਰ ਲਓ, ਕਰ ਲਓ, ਕਰ ਲਓ।
ਕੋਈ ਨਹੀਂ।
ਚਾਚੂ ਕੀ ਜੈ ਹੋ।
ਕੌਣ?
ਇਹਨਾਂ ਦੀ ਫਰਿਆਦ ਸੁਣਨੀ ਆਪਾਂ। ਬਸ ਕੁਛ ਨਹੀਂ, ਜਿਹਨਾਂ ਕੋਈ ਬੱਸ ਚੱਲਦੀ ਹੁੰਦੀ ਸੀ ਪਹਿਲਾਂ ਚੰਡੀਗੜ੍ਹ ਤੋਂ ਚਮਕੌਰ ਸਾਹਿਬ ਤੋਂ ਅੰਮ੍ਰਿਤਸਰ, ਇਹ ਉਹਨੂੰ ਮਿਲੇ ਆਏ ਨੇ ਜੀਐਮ ਸਾਹਿਬ ਨੂੰ, ਇਹ ਕਹਿੰਦੇ ਤੁਹਾਡੇ
ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ, ਨਵਾਂ ਹਸਪਤਾਲ ਹੈ ਜਿਹਦਾ ਜਲਦ ਉਦਘਾਟਨ ਹੋਣਾ ਹੈ, ਜਿਸ ਦੇ ਵਿੱਚ ਅੱਜ ਐਮਐਲਏ ਡਾਕਟਰ ਚਰਨਜੀਤ ਖੁਦ ਓਟੀਵੀ ਦੇ ਜਾਇਜ਼ਾ ਲੈਣ ਪਹੁੰਚ ਰਹੇ ਨੇ। ਜਲਦੀ ਹੀ ਮੁੱਖ ਮੰਤਰੀ ਭਗਵੰਤ ਮਾਨ ਜਾਂ ਸਿਹਤ ਮੰਤਰੀ ਵੱਲੋਂ ਇਹਨਾਂ ਦਾ ਉਦਘਾਟਨ ਕੀਤਾ ਜਾਣਾ ਹੈ, ਜਿਸ ਦੇ ਤਹਿਤ ਇਹਨਾਂ ਵੱਲੋਂ ਅੱਜ ਵਿਜ਼ਿਟ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ। ਆ ਜਾਓ, ਪਹਿਲਾਂ ਆਪਾਂ ਗੱਲ ਕਰ ਲਈਏ ਜੀ। ਐਮਐਲਏ ਸਾਹਿਬ, ਗੱਲ ਕਰ ਲਈਏ, ਉੱਪਰ ਕਰੀਏ। ਆ ਪਾਣੀ ਆ, ਧਿਆਨ ਨਾਲ ਜੀ। ਉਹ ਤਾਂ ਧੁਆਈ ਚੱਲ ਰਹੀ ਹੈ। ਧਿਆਨ ਨਾਲ, ਗਿਰ ਨਾ ਜਾਇਓ ਜੀ, ਧਿਆਨ ਨਾਲ, ਧਿਆਨ ਨਾਲ।
ਇਸ ਫਲੋਰ ਤੇ ਜ਼ਿਆਦਾ
ਅਬ ਅੰਦਰ ਖੋਲੋ।
ਇੱਧਰ ਬਹਿ ਕੇ ਕਰ ਲਿਓ।
ਹਾਂ।
ਪੱਖੇ ਬੰਦ ਕਰਾ ਦਿਓ ਉੱਤੇ, ਖੜਕਾ ਜ਼ਿਆਦਾ ਹੈ, ਹਨਾ? ਪੱਖੇ ਜੇ ਬੰਦ ਕਰ ਦਿਓ ਜ਼ਿਆਦਾ।
ਉੱਧਰ ਦੇ ਬੰਦ ਕਰ ਦਿਓ।
ਮੈਡਮ ਨਾਲ ਆ ਜਾਓ।
ਉੱਧਰ ਵਾਲੇ ਬੰਦ ਕਰ ਦਿਓ, ਆਹ ਦੋ ਚਾਰ ਚੱਲਣ ਦੇ।
ਪੱਖੇ ਬੰਦ ਹੀ ਕਰ ਦਿਓ।
ਹਾਂਜੀ ਮੰਤਰੀ ਜੀ, ਸਤਿ ਸ਼੍ਰੀ ਅਕਾਲ। ਤੁਹਾਨੂੰ ਵਧਾਈ, ਪ੍ਰੋਗਰਾਮ ਬਹੁਤ ਹੀ ਵਧੀਆ ਸੀ।
ਆ ਵੀ ਬੰਦ ਕਰ ਦਿਓ ਪੱਖੇ।
ਤੇ ਇੱਕ ਨਾ ਮੈਂ
ਡਾਕਟਰ ਸਾਹਿਬ ਆ ਜਾਓ। ਡਾਕਟਰ ਸਾਹਿਬ ਆਏ ਨੇ।
ਬਹੁਤ ਧੰਨਵਾਦ। ਮੈਂ ਉੱਥੇ ਹੀ ਆਇਆ ਹੋਇਆ ਜੀ ਹਸਪੀਟਲ 'ਚ, ਮੈਂ ਕਿਹਾ ਚੈੱਕ ਕਰਨਾ ਪਹਿਲਾਂ। ਸਰ, ਇੱਕ ਬੇਨਤੀ ਮੈਂ ਨਹੀਂ ਕੀਤੀ ਸੀ ਤੁਹਾਨੂੰ, ਉਹ ਅੱਜ ਆਰਡਰ ਕਢਾ ਦਿਓ ਕਿ ਆਯੁਰਵੈਦਿਕ ਵਾਲਾ ਵੀ ਇੱਧਰ ਸ਼ਿਫਟ ਕਰਾ ਦਿਓ, ਬਹੁਤ ਜ਼ਰੂਰੀ ਹੈ।
ਮੰਤਰੀ ਸਾਹਿਬ ਨਾਲ ਗੱਲ ਕਰ।
ਕੌਣ ਜੀ? ਨਹੀਂ ਆਏ ਨਹੀਂ ਹਲੇ, ਪਰ ਪਲੀਜ਼ ਅੱਜ ਸੈਕਟਰੀ ਨੂੰ ਕਹਿ ਕੇ ਨਾ ਇਹ ਆਰਡਰ ਕਰਵਾ ਦਿਓ ਕਿ ਆਯੁਰਵੈਦਿਕ ਵਾਲੇ ਵੀ ਇੱਧਰ ਬੈਠਣ, ਉਹਨਾਂ ਦੀ ਸ਼ਿਫਟ ਕਰਾ ਦਿਓ, ਇਹ ਬਹੁਤ ਜ਼ਰੂਰੀ ਹੈ। ਇੱਕ ਡਾਕਟਰ ਵੱਧ ਜਾਏਗਾ ਨਾਲ। ਹੋਰ ਆਏ ਸਭ ਨੂੰ ਤੇ ਡੇਟ ਆਪਾਂ ਕਦੋਂ ਰੱਖਣੀ ਹੈ ਉਦਘਾਟਨ? ਹਾਂ, ਸੀਐਮ ਸਾਹਿਬ ਕੋਲ ਹੈ, ਉਸ ਤਾਂ ਹੈ ਹੀ। ਹਾਂਜੀ ਹਾਂਜੀ, ਠੀਕ ਆ। ਕੁਛ ਇਹਨਾਂ ਨੂੰ ਜੋ ਇਹਨਾਂ ਦੀ ਜ਼ਰੂਰਤ ਆ ਨਾ, ਆਪਾਂ ਨਵਾਂ ਸਮਾਨ ਦੇਣਾ ਨਾ, ਉਹ ਮੈਂ ਨੋਟ ਕਰ ਲਵਾਂਗਾ। ਧੰਨਵਾਦ।
ਹਾਂਜੀ ਹਾਂਜੀ ਜੀ ਜੀ।
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਹਸਪਤਾਲ ਆਏ ਆ ਲੰਬੇ ਸਮੇਂ ਤੋਂ ਆਪਾਂ।
ਬਾਈਟ ਬਾਅਦ ਚ ਕਰ।
ਬਾਈਟ ਬਾਅਦ ਕਰੀਏ।
ਪਹਿਲਾਂ ਮਾੜਾ ਡਿਸਕਸ ਕਰ ਲਈਏ।
ਠੀਕ ਹੈ।
ਤੁਸੀਂ 2 ਮਿੰਟ ਸਾਨੂੰ ਦੇ
ਇਹ ਤੋਂ ਮੈਂ ਲਾਈਵ ਚੱਲਦਾ, ਬਾਈਟ ਕਰਕੇ ਤੁਸੀਂ ਆਪਾਂ ਲੰਘ ਜਾਣਾ ਜੀ, ਤੁਸੀਂ ਬਾਅਦ ਚ ਕਰੀ ਜਾਇਓ ਜੀ।
ਉਹ ਮੈਂ ਦੱਸਿਆ ਕੋਈ।
ਓਕੇ, ਚਲੋ ਠੀਕ।
ਆ ਜਾ, ਪਾਣੀ ਲਿਆ।
ਬੰਦ ਕਰ ਦਿਓ।
ਲਾਈਵ ਚੱਲਦਾ, ਬਾਅਦ ਚ ਕਰੋ ਮੀਟਿੰਗ ਕਰਨ ਦੇ ਵਿੱਚ ਮੈਂ ਬਾਹਰ ਕਲੋਜ਼ ਕਰਕੇ ਆਇਆ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਸਪਤਾਲ ਦੇ ਵਿੱਚ ਡਾਕਟਰ ਸਾਹਿਬ ਵੱਲੋਂ ਵਿਜ਼ਿਟ ਕੀਤਾ ਗਿਆ। ਤੁਹਾਨੂੰ ਅਜੇ ਕਹਿੰਦੇ ਵਾਈਟ ਪਹਿਲਾਂ ਪ੍ਰਬੰਧਕ ਜੋ ਸੀਐਮਓ ਮੈਡਮ ਹੈ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣ, ਫਿਰ ਕਹਿੰਦੇ ਵਾਈਟ ਦੇਵਾਂਗੇ, ਕਿਉਂਕਿ ਸ੍ਰੀ ਚਮਕੌਰ ਸਾਹਿਬ ਦੇ ਇਸ ਸਰਕਾਰੀ ਹਸਪਤਾਲ ਦਾ ਜਲਦ ਹੀ ਉਦਘਾਟਨ ਮੁੱਖ ਮੰਤਰੀ ਪੰਜਾਬ ਵੱਲੋਂ ਕੀਤਾ ਜਾਣਾ ਹੈ। ਵਾਈਟ ਉਹਨਾਂ ਵੱਲੋਂ ਦੱਸਿਆ ਗਿਆ ਜੀ ਬਾਅਦ ਚ ਕਰਦੇ ਹਾਂ, ਕਿਉਂਕਿ ਅਜੇ ਉਹਨਾਂ ਵੱਲੋਂ ਸੀਐਮਓ ਸਾਹਿਬ ਨਾਲ ਕਿੰਨੇ ਡਾਕਟਰ ਆਏ ਨੇ, ਕਿੰਨੇ ਦੇਰ ਚ ਹੋਰ ਕਿੰਨੇ ਆਉਣਗੇ, ਉਸ ਦੀ ਤਿਆਰੀਆਂ ਚੱਲ ਰਹੀਆਂ ਨੇ। ਤੇ ਹਸਪਤਾਲ ਦੇ ਵਿੱਚ ਲਿਫਟ ਦਾ ਪ੍ਰਬੰਧ ਵੀ ਹੈ, ਦੇਖ ਸਕਦੇ ਹੋ ਤੁਸੀਂ, ਲਿਫਟ ਦਾ ਪ੍ਰਬੰਧ ਹੈ। ਪੂਰੀ ਤਰ੍ਹਾਂ ਬਣ ਕੇ ਆਪਰੇਸ਼ਨ ਥੀਏਟਰ ਬਲਾਕ ਵਾਰਡਬੰਦੀ, ਆਪਰੇਸ਼ਨ ਥੀਏਟਰ, ਜਿੱਥੇ ਆਪਰੇਸ਼ਨ ਕਰਕੇ ਡਾਕਟਰਾਂ ਨੂੰ ਇਹਨਾਂ ਨੂੰ ਮਰੀਜ਼ਾਂ ਨੂੰ ਸ਼ਿਫਟ ਕੀਤਾ ਜਾਣਾ ਹੈ। ਰੋਪੜ ਤੋਂ ਜਾਣ ਦੀ ਹੁਣ ਕਿਸੇ ਨੂੰ ਜ਼ਰੂਰਤ ਨਹੀਂ ਪਵੇਗੀ। ਚਮਕੌਰ ਸਾਹਿਬ ਦੇ ਇਲਾਕੇ ਦੀ ਜੋ ਬਹੁਤ ਪੁਰਾਣੀ ਮੰਗ ਸੀ, ਤੁਸੀਂ ਦੇਖ ਸਕਦੇ ਹੋ ਵਾਰਡ ਤਿਆਰ ਹੋ ਚੁੱਕੇ ਨੇ, ਆਪਰੇਸ਼ਨ ਕਰਕੇ ਆਕਸੀਜਨ ਲਗਾ ਕੇ ਕਿਸ ਤਰ੍ਹਾਂ ਮਰੀਜ਼ਾਂ ਨੂੰ ਇੱਥੇ ਪਾਉਣਾ ਹੈ। ਤੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ, 10 ਦੇ ਕਰੀਬ ਡਾਕਟਰਾਂ ਦੀ ਤਾਇਨਾਤੀ ਇਸ ਹਸਪਤਾਲ ਦੇ ਵਿੱਚ ਹੋ ਚੁੱਕੀ ਹੈ। ਤੇ ਇਹ 10 ਕਰੋੜ ਤੋਂ ਸ਼ੁਰੂ ਹੁੰਦਾ ਹੋਇਆ 14 ਕਰੋੜ, 17 ਕਰੋੜ, ਤਕਰੀਬਨ 20 ਕਰੋੜ ਦੇ ਕਰੀਬ ਲਾਗਤ ਦੇ ਨਾਲ ਇਸ ਦਾ ਕੰਮ ਮੁਕੰਮਲ ਹੋਇਆ। ਪਿਛਲੀ ਕਾਂਗਰਸ ਸਰਕਾਰ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੱਲੋਂ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਨੀਂਹ ਪੱਥਰ ਰੱਖਣ ਤੋਂ ਬਾਅਦ ਉਹਨਾਂ ਵੱਲੋਂ ਇਸ ਹਸਪਤਾਲ ਦੇ ਲਈ ਪ੍ਰਬੰਧ ਜੋ ਸਮੇਂ-ਸਮੇਂ ਤੇ ਕਰਦੇ ਰਹੇ, ਜੋ ਉਹਨਾਂ ਵੱਲੋਂ MLA doctor Charanjit, deputy commissioner ਸਮੇਂ-ਸਮੇਂ ਤੇ ਹਸਪਤਾਲ ਦਾ ਜੋ ਜਾਇਜ਼ਾ ਲੈਂਦੇ ਰਹੇ ਤੇ ਹੁਣ ਮੀਟਿੰਗ ਵੀ ਕਰਨੀ ਉਹਨਾਂ ਨੇ। ਤੇ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਅੱਜ ਉਹਨਾਂ ਵੱਲੋਂ ਵਿਜ਼ਿਟ ਕੀਤਾ ਗਿਆ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਤੇ ਇਸ ਹਸਪਤਾਲ ਦੀ ਬਿਲਡਿੰਗ ਤੁਹਾਨੂੰ OTP ਦਿਖਾ ਰਹੇ ਹਾਂ। ਪੁਰਾਣੇ ਹਸਪਤਾਲ ਤੋਂ ਬਾਅਦ ਨਵੀਂ ਸਾਈਡ ਹਸਪਤਾਲ ਦੇ ਵਿੱਚ ਤਾਇਨਾਤੀ ਹੋ ਚੁੱਕੀ ਹੈ। ਦਵਾਈਆਂ ਵਗੈਰਾ ਲੈਣੀਆਂ ਦੇਣ ਦਾ ਕੰਮ ਜੋ ਪਹਿਲਾਂ ਵੱਖ-ਵੱਖ ਕਮਰਿਆਂ 'ਚ ਕੀਤਾ ਜਾ ਰਿਹਾ ਸੀ, ਹੁਣ ਨਵੇਂ ਹਸਪਤਾਲ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ। ਪਰਚੀ ਵਗੈਰਾ, ਪੁੱਛ ਪੜਤਾਲ ਕਾਊਂਟਰ ਦੇਖ ਸਕਦੇ ਹੋ, ਹਰ ਤਰ੍ਹਾਂ ਦੀ ਪ੍ਰਬੰਧ ਕਰ ਲਏ ਗਏ ਨੇ। ਤੇ ਹੁਣੇ MLA doctor Charanjit ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਲ ਗੱਲਬਾਤ ਵੀ ਕਰ ਰਹੇ ਸੀ ਕਿ ਉਹਨਾਂ ਵੱਲੋਂ ਕਦੋਂ ਦਾ ਸਮਾਂ ਜੋ ਕਿ ਉਦਘਾਟਨ ਦਾ ਇਸ ਦਾ ਰੱਖਣਾ ਹੈ। ਤੇ ਡਾਕਟਰ ਨੀਰੂ ਬੈਂਸ, MSI phaco surgeon, ਜੋ ਡਿਊਟੀ ਤੇ ਪਹੁੰਚੇ ਹੋਏ ਨੇ, ਜੋ ਦਵਾਈਆਂ ਦੇਣਾ, ਜਿਨ੍ਹਾਂ ਵੱਲੋਂ ਰੂਟੀਨ ਕੰਮ ਸ਼ੁਰੂ ਕਰ ਦਿੱਤਾ ਗਿਆ, ਮਰੀਜ਼ਾਂ ਦਾ ਚੈੱਕਅਪ ਸ਼ੁਰੂ ਕਰ ਦਿੱਤਾ ਗਿਆ। ਇੱਧਰ ਅੱਖਾਂ ਦੀ OPD ਦੇਖ ਸਕਦੇ ਹੋ ਤਸਵੀਰਾਂ, ਹਰ ਤਰ੍ਹਾਂ ਦੀ ਦੰਦਾਂ ਦੀ OPD ਵੀ ਕਰ ਰਹੇ ਨੇ ਤੇ ਨਾਲ ਹੀ ਨਵੇਂ ਇਸ ਹਸਪਤਾਲ ਦੀ ਚਹਿਲ ਕਦਮੀ, ਚਹਿਲ ਪਹਿਲ ਸ਼ੁਰੂ ਹੋ ਚੁੱਕੀ ਹੈ। OPD ਤਿਆਰੀ ਕਰ ਰਹੇ ਨੇ ਤੇ ਜਲਦੀ ਹੀ ਇਹਨਾਂ ਵੱਲੋਂ ਇੱਥੇ ਦੇਖ ਸਕਦੇ ਹੋ ਪਰਚੀ, ਨਵੀਂ OPD ਦੇ ਵਿੱਚ ਬੈਠ ਕੇ ਪਰਚੀ ਕੱਟਣ ਦਾ ਜੋ ਸ਼ੁਰੂ ਕਰ ਦਿੱਤਾ ਗਿਆ। ਮੈਡੀਕਲ ਸਟੋਰ ਨਾਲ ਹੀ ਨਾਲ ਹੈ ਤੇ ਹਸਪਤਾਲ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੱਤੀਆਂ ਤੇ ਉੱਪਰ ਪ੍ਰਬੰਧਕਾਂ ਨਾਲ, ਹਸਪਤਾਲ ਪ੍ਰਬੰਧਕ ਨਾਲ ਮੀਟਿੰਗ MLA doctor Charanjit ਵੱਲੋਂ ਕੀਤੀ ਜਾ ਰਹੀ ਹੈ। ਨਵੇਂ ਹਸਪਤਾਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸ੍ਰੀ ਚਮਕੌਰ ਸਾਹਿਬ। ਹਾਂਜੀ ਮੰਗੀ ਜੀ, ਅੱਜ ਜਿਹੜਾ ਇਹ ਹਸਪਤਾਲ ਹੁਣ ਸ਼ੁਰੂ ਹੋਣ ਜਾ ਰਿਹਾ ਜਲਦੀ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਸਾਡੀ ਬਹੁਤ ਬੜੀ ਇਹ ਹਲਕੇ ਦੀ ਮੰਗ ਸੀਗੀ ਬਹੁਤ। ਸਾਨੂੰ ਛੋਟੀ ਵੀ ਜਦੋਂ ਕੋਈ ਬਿਮਾਰੀ ਹੁੰਦੀ ਸੀ, ਉਹਦੇ ਵਾਸਤੇ ਡਾਕਟਰ ਸਾਨੂੰ ਰੈਫਰ ਕਰਕੇ PGI Chandigarh ਤੋਰ ਦਿੰਦੇ ਤੇ ਜਾਂ ਰੋਪੜ। ਹੁਣ ਇੱਥੇ ਹੀ ਇਲਾਜ ਹੋਵੇਗਾ। ਇੱਕ ਬਹੁਤ ਬੜੀ ਸਹੂਲਤ ਮਿਲੀ ਆ। ਸੋ ਅਸੀਂ ਸਰਕਾਰ ਦਾ ਤੇ ਡਾਕਟਰ ਸਾਹਿਬ ਦਾ, ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਹਨੂੰ ਕੰਮ ਨੂੰ ਨੇਪਰੇ ਚਾੜ੍ਹਿਆ। ਸੋ ਬਹੁਤ ਬਹੁਤ ਡਾਕਟਰ ਸਾਹਿਬ ਦਾ ਵੀ ਧੰਨਵਾਦ। ਸੋ ਹੁਣ ਸਾਰੀਆਂ ਸਹੂਲਤਾਂ ਇੱਥੇ ਮਿਲਣਗੀਆਂ, ਸਾਰੇ ਡਾਕਟਰ ਇੱਥੇ ਹਾਜ਼ਰ ਹੋ ਗਏ ਆ। ਸਾਰੇ ਹਰੇਕ ਤਰ੍ਹਾਂ ਦਾ, ਚਮੜੀ ਵਾਲਾ, ਅੱਖਾਂ ਦਾ ਤੇ ਆਪਣੇ ਹੋਰ ਸਪੈਸ਼ਲਿਸਟ, MD ਇੱਥੇ ਹੁਣ ਬੈਠੇ ਆ। ਸੋ ਇੱਕ ਬੜੀ ਸਹੂਲਤ ਹੋਰ ਦਿੱਤੀ ਆ ਜੀ ਵੀ ਜਿਹੜੀਆਂ ਦਵਾਈਆਂ ਫ੍ਰੀ ਮਿਲਦੀਆਂ, ਸਾਰੀਆਂ ਦਵਾਈਆਂ ਦੇ ਟਰੱਕ ਭਰ ਭਰ ਕੇ ਆ ਰਹੇ ਆ। ਮੈਂ ਕਈ ਵਾਰੀ ਦੇਖਿਆ ਵੀ ਟਰੱਕਾਂ ਦੇ ਟਰੱਕ ਦਵਾਈ ਦੇ ਉਤਰਦੇ ਆ।
ਠੀਕ ਹੈ। ਮੱਕੜ ਸਾਹਿਬ, ਤੁਹਾਡੀ ਸੋਝੀ ਤਾਂ ਅੱਜ ਤੱਕ ਉਰੇ ਤੇ ਰੈਫਰ ਹੁੰਦੇ ਹੀ ਮਰੀਜ਼ ਦੇਖਿਆ, ਪਹਿਲੀ ਵਾਰ ਉਰੇ ਇਲਾਜ ਹੋਊਗਾ ਨਾ?
ਬਿਲਕੁਲ, ਪਹਿਲੀ ਵਾਰੀ ਹੋ ਰਿਹਾ।
ਪਹਿਲੀ ਵਾਰ।
ਪਹਿਲਾਂ ਤਾਂ ਸਾਨੂੰ ਰੋਪੜ ਭੇਜ ਦਿੰਦੇ ਸੀ।
ਰੋਪੜ ਭੇਜ ਦਿੰਦੇ ਜਾਂ 32 PGI ਭੇਜਦੇ ਸੀ।
ਮੈਂ ਇਹ MLA ਸਾਹਿਬ ਨੇ ਤਾਂ ਬਹੁਤ ਵਧੀਆ ਕੰਮ ਕਰਿਆ ਹੈ।
ਜੀ।
ਦਵਾਈਆਂ ਵੀ ਫ੍ਰੀ ਹੈ ਤੇ ਸਟਾਫ ਵੀ ਬਹੁਤ ਵਧੀਆ ਆਇਆ ਹੋਇਆ।
ਜੀ। ਤੇ 10 ਦੇ ਕਰੀਬ ਡਾਕਟਰ ਵੀ ਤਾਇਨਾਤ ਹੋ ਗਏ ਕਹਿੰਦੇ।
ਹਾਂਜੀ।
10 ਡਾਕਟਰ ਨਵੇਂ ਆ ਗਏ।
ਹਾਂਜੀ।
10 ਡਾਕਟਰ ਆ ਗਏ।
ਡਾਕਟਰ ਆ ਗਏ, ਬਹੁਤ ਵਧੀਆ ਜੀ।
ਜੀ।
ਹਾਂ, ਮੈਂ ਤਾਂ ਹੁਣ ਵੀ ਦਵਾਈ ਲੈ ਕੇ ਗਿਆ ਇੱਥੋਂ।
ਲੈ ਕੇ ਆਏ, ਠੀਕ ਹੈ। ਹਾਂਜੀ ਪ੍ਰਧਾਨ ਜੀ, ਤੁਸੀਂ ਆਏ ਆ, ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਅੱਜ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ, ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਸ਼ਾਨਦਾਰ ਬਿਲਡਿੰਗ ਚਮਕੌਰ ਸਾਹਿਬ ਨੂੰ ਹਸਪੀਟਲ ਦੀ ਬਣਾ ਕੇ ਦਿੱਤੀ ਆ। ਤੇ ਇੱਥੇ ਕਾਫੀ ਤਰ੍ਹਾਂ ਹੁਣ ਡਾਕਟਰ, ਹਰ ਤਰ੍ਹਾਂ ਦੇ ਡਾਕਟਰ ਆ ਗਏ ਨੇ। ਤਕਰੀਬਨ 14 ਡਾਕਟਰ ਜੁਆਇਨ ਕਰ ਗਏ ਆ ਜਿਹਦੇ ਵਿੱਚ ਹੁਣ ਕੋਈ ਕਿਸੇ ਵੀ ਤਰ੍ਹਾਂ ਦਾ ਆਪਰੇਸ਼ਨ ਹੈ ਇੱਥੇ ਹੋ ਜਾਇਆ ਕਰੂਗਾ, ਅੱਖਾਂ ਦਾ ਹੋਵੇ ਚਾਹੇ ਕੋਈ ਸਰਜਰੀ ਹੋਵੇ, ਸਾਰੇ ਤਰ੍ਹਾਂ ਦੇ ਆਪਰੇਸ਼ਨ ਇੱਥੇ ਹੋ ਜਾਇਆ ਕਰਨਗੇ।
ਜੀ।
ਕਿਸੇ ਨੂੰ ਰੋਪੜ ਜਾਂ ਕਿਸੇ ਹੋਰ ਪਾਸੇ ਜਾਣ ਦੀ ਜ਼ਰੂਰਤ ਨਹੀਂ ਪਊਗੀ। ਤੇ ਅਸੀਂ ਇਹ ਵੀ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ ਤੇ ਮਾਨ ਸਰਕਾਰ ਦਾ। ਤੇ ਇੱਥੇ ਦਵਾਈਆਂ ਜਿਹੜੀਆਂ 90 ਤਰ੍ਹਾਂ ਦੀਆਂ ਦਵਾਈਆਂ ਇਸ ਹਸਪੀਟਲ ਦੇ ਵਿੱਚ ਫ੍ਰੀ ਮਿਲ ਜਾਂਦੀਆਂ ਨੇ, ਜਿੱਦਾਂ ਦੀ ਸ਼ੂਗਰ ਦੀ ਹੋਵੇ, ਕੋਲੈਸਟਰੋਲ ਦੀ ਹੋਵੇ, ਯੂਰਿਕ ਐਸਿਡ ਦੀ ਹੋਵੇ, ਹੋਰ ਅਦਰ ਹੋਰ ਜਿੰਨੀਆਂ ਵੀ ਦਵਾਈਆਂ ਆਪਾਂ ਨੂੰ ਚਾਹੀਦੀਆਂ ਹੁੰਦੀਆਂ, ਅੱਖਾਂ ਦੀ ਦਵਾਈ ਹੋਵੇ, ਉਹ ਵੀ ਇੱਥੇ ਫ੍ਰੀ ਮਿਲ ਜਾਂਦੀ ਆ। ਤਕਰੀਬਨ 90 ਤਰ੍ਹਾਂ ਦੀਆਂ ਦਵਾਈਆਂ ਇੱਥੇ ਫ੍ਰੀ ਮਿਲ ਜਾਂਦੀਆਂ, ਟੈਸਟ ਫ੍ਰੀ ਹੋ ਜਾਂਦੇ, ਟੈਸਟਾਂ ਦੀ ਮਸ਼ੀਨਾਂ ਆ ਗਈਆਂ, ਉਹ ਵੀ ਇੱਥੇ ਫ੍ਰੀ ਹੋਇਆ ਕਰਨਗੇ। ਤੇ ਅਸੀਂ ਮਾਨ ਸਰਕਾਰ ਦਾ ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 15 ਸਾਲ ਦੇ ਵਿੱਚ ਸਾਨੂੰ ਤੇ ਅੱਜ ਤੱਕ ਅਸੀਂ ਇਸ ਸੁਵਿਧਾ ਤੋਂ ਵਾਂਝੇ ਸੀਗੇ ਤੇ ਇਹ ਸਾਨੂੰ ਹਸਪੀਟਲ ਦਿੱਤਾ, ਸਪੁਰਦ ਕੀਤਾ।
ਸਪੁਰਦ ਕੀਤਾ।
ਇਹਦਾ ਹੁਣ ਚਾਲੂ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਬਿਲਕੁਲ।
ਤੇ ਸਾਰੇ ਲੋਕ ਆ ਰਹੇ ਨੇ ਦਵਾਈਆਂ ਲੈਣ ਤੇ ਹਰ ਫੈਸਿਲਿਟੀ ਹੈ ਇਹਦੇ ਵਿੱਚ।
ਹਰ facility।
AC room, AC ਸਾਰੇ ਵਾਰਡ ਨੇ। ਸਭ ਵਧੀਆ ਤੋਂ ਵਧੀਆ ਤਰੀਕੇ ਨਾਲ ਬਿਲਡਿੰਗ ਬਣਾ ਕੇ ਸਪੁਰਦ ਕੀਤੀ ਆ। ਪ੍ਰਮਾਤਮਾ ਇਹਨਾਂ ਨੂੰ ਸਾਰੇ ਲੀਡਰਾਂ ਨੂੰ ਚੜ੍ਹਦੀ ਕਲਾ ਚ ਬਖਸ਼ੇ।
ਓਕੇ, ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਤੁਹਾਨੂੰ ਅੰਦਰ ਹਸਪਤਾਲ ਦੀਆਂ ਦਿਖਾਈਆਂ, ਹੁਣ ਤੁਹਾਨੂੰ ਬਾਹਰ ਤੋਂ ਵੀ ਹਸਪਤਾਲ ਦੀਆਂ ਤਸਵੀਰਾਂ ਦਿਖਾਵਾਂਗੇ। ਇਹ ਉਹ ਹਸਪਤਾਲ ਹੈ ਚਮਕੌਰ ਸਾਹਿਬ ਦਾ, ਜੋ ਪਿਛਲੇ ਕਈ ਸਾਲਾਂ ਤੋਂ ਜਿਸ ਦਾ ਕੰਮ ਚੱਲ ਰਿਹਾ ਸੀ। ਇਹ ਦੇਖੋ, ਹਸਪਤਾਲ ਦੀ ਤਕਰੀਬਨ ਬਿਲਡਿੰਗ 100% ਮੁਕੰਮਲ ਹੋ ਚੁੱਕੀ ਆ। OTP ਸ਼ੁਰੂ ਹੋ ਸਕਦੀ ਆ। Punjab Health System Corporation sub division ਹਸਪਤਾਲ, ਹੁਣ ਇਹ ਪਹਿਲਾਂ CSC ਸੀ, ਹੁਣ ਸਬ ਡਿਵੀਜ਼ਨ ਹਸਪਤਾਲ ਦੀ ਇਸ ਨੂੰ ਮਿਲ ਚੁੱਕਿਆ। ਇੱਥੇ 50 ਬਿਸਤਰਿਆਂ ਦਾ ਹਸਪਤਾਲ ਜੋ ਚਮਕੌਰ ਸਾਹਿਬ ਦਾ ਪਿਛਲੇ ਲੰਬੇ ਸਮੇਂ ਤੋਂ ਜਿਸ ਦੀ ਮੰਗ ਸੀ, ਮੁਕੰਮਲ ਹੋ ਚੁੱਕਿਆ ਹੈ। ਲਾਈਵ ਤਸਵੀਰਾਂ ਤੁਸੀਂ ਹਸਪਤਾਲ ਦੀਆਂ ਦੇਖ ਸਕਦੇ ਹੋ। ਡਾਕਟਰ ਸਾਹਿਬ ਇੱਥੇ ਵਿਜ਼ਿਟ ਕਰਨ ਆਏ ਹੋਏ ਆ ਤੇ ਅਧਿਕਾਰੀਆਂ ਨਾਲ ਮੀਟਿੰਗ ਵੀ ਕਰ ਰਹੀ ਹੈ। ਕਦੋਂ ਤੱਕ ਇਸ ਹਸਪਤਾਲ ਦਾ ਉਦਘਾਟਨ ਹੋਵੇਗਾ, ਕਿਸ ਦੇ ਵੱਲੋਂ ਹੋਊਗਾ, ਗੱਲ ਕੀ ਪਤਾ ਲੱਗ ਰਿਹਾ ਵੀ ਮੁੱਖ ਮੰਤਰੀ ਜੋ ਭਗਵੰਤ ਮਾਨ ਇਸ ਹਸਪਤਾਲ ਦਾ ਜਲਦ ਉਦਘਾਟਨ ਕਰਨਗੇ। Daily news Chamkaur Sahib ਤੋਂ ਇਕਬਾਲ ਸਿੰਘ।